ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 사ਤ ਸੰਗਤ ਜੀ ਮੈਂ ਤਾਂ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ ਕਿਉਂਕਿ ਇੱਕ ਬੜੀ ਇੱਕ ਖਬਰ ਜਿਹੜੀ ਹੁਣੇ ਅ ਅਸਥਰ ਪਹੁੰਚੀ ਹੈ ਜਿਸ ਦੇ ਬਾਰੇ ਮੈਨੂੰ ਸਾਰੇ ਕਹਿ ਰਹੇ ਆ ਤੁਸੀਂ ਵੀ ਇਹਦੇ ਬਾਰੇ ਬੋਲੋ ਔਰ ਇਹ ਵਾਕਿਆ ਚਿੰਤਾ ਦਾ ਵਿਸ਼ਾ ਹੈ ਬਿਕੋਜ਼ ਕਿ ਭਗਵੰਤ ਮਾਨ ਦੀ ਸਰਕਾਰ ਇੱਕ ਹੈਬਿਚੁਅਲ ਅਫੈਂਡਰ ਹੋ ਗਈ ਹੈ بار بار ਕਿਸੇ ਵੱਢੀ ਸਿੱਖ શિક્ષਿਤ ਨੂੰ ਲੈ ਕੇ ਉਹਨੂੰ ਅਟੈਕ ਕੀਤਾ ਜਾਂਦਾ ਹੈ ਜਾਂ ਇਹ ਜਿਹੇ ਹਾਲਾਤ ਪੈਦਾ ਕੀਤੇ ਜਾਂਦੇ ਆ ਜਾਂ ਉਸਮਾਨ ਸ਼ਕਸ਼ੀਤ ਦੇ ਯੋਗਦਾਨ ਨੂੰ ਦਰਖਿਨਾਰੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਵੇਂ ਤੁਹਾਨੂੰ ਯਾਦ ਹੋਣਾ ਮਹਾਰਾਜਾ ਰਣਜੀਤ ਸਿੰਘ ਜਿੱਦੀ ਇੱਕ ਫੋਟੋ ਇੱਕ ਪੋਰਟਰੇਟ ਚੀਫ ਮਿਨਿਸਟਰ ਦੇ ਦਫਤਰ 'ਚ ਹੈ ਉਹ ਕਾਂਗਰਸ ਦੇ ਮੁੱਖ ਮੰਤਰੀ ਹੋਏ ਹੈ ਕੈਪਟਨ ਅਮਰਿੰਦਰ ਸਿੰਘ ਜੀ ਚਾਹੇ ਬਾਦਲ ਸਾਹਿਬ ਰਹੀ ਹੈ ਜਾਂ ਤੋਂ ਪਿੱਛੇ ਰਹੀ ਹੈ ਜਿੰਨੇ ਵੀ ਮੁੱਖ ਮੰਤਰੀ ਆਏ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ ਉੱਥੇ ਪਿੱਛੇ ਲੱਗੀ ਹੁੰਦੀ ਸੀ ਭਗਵੰਤ ਮਾਨ ਸਾਹਿਬ ਬਣੇ ਇਹਨਾਂ ਨੇ ਉਹ ਫੋਟੋ ਹਟਾਉਣ ਦੇ ਹੁਕਮ ਦੇਤੇ ਰੋਲਾ ਪਿਆ ਉਹ ਫੈਸਲਾ ਵਾਪਸ ਲੈਣਾ ਪਿਆ ਫਿਰੋਜ਼ਨ ਵੀ ਯਾਦ ਹੋਣਾ ਕਿ ਜਿਹੜਾ ਵਿਰਾਸਤੀ ਮਾਰਗ ਹੈ ਉੱਥੇ ਵੱਡੇ ਵੱਡੇ ਟੀਵੀ ਸਕਰੀਨ ਲੱਗੇ ਆ ਜਿੱਥੇ ਗੁਰਬਾਣੀ ਦਾ ਪ੍ਰਸਾਰ ਜੋ ਸ੍ਰੀ ਹਰਮੰਦਰ ਸਾਹਿਬ 'ਚ ਗੁਰਬਾਣੀ ਕੀਰਤਨ ਕਥਾ ਚੱਲਦੀ ਸੀ ਉਹਦਾ ਪ੍ਰਸਾਰ ਉੱਥੇ ਹੁੰਦਾ ਸੀ ਕਿ ਜਿਹੜਾ ਵੀ ਵਿਰਾਸਤੀ ਮਾਰਗ 'ਚ ਆ ਰਿਹਾ ਹੈ ਉਹ ਨਾਲੇ ਤਾਂ ਗੁਰੂ ਦੇ ਰੰਗ 'ਚ ਰੰਗਿਆ ਆਵੇ ਨਾਲੇ ਵੇਖਦਾ ਆਵੇ ਸੁਣਦਾ ਆਵੇ ਕਿ ਉਹਦੇ ਅ ਕੰਨ ਚ ਪਵਿੱਤਰ ਗੁਰਬਾਣੀ ਦੀ ਗੂੰਜ ਪਵੇ ਉਸ ਨੂੰ ਵੀ ਉਸ ਪ੍ਰਸਾਰਨ ਨੂੰ ਰੋਕ ਕੇ ਮੁੱਖ ਮੰਤਰੀ ਨੇ ਭਗਵੰਤ ਮਾਨ ਨੇ ਆਪਦੀ ਫੋਟੋ ਲਵਾਈ ਔਰ ਆਪ ਦਾ ਝੂਠਾ ਪ੍ਰਚਾਰ ਉਥੋਂ ਸ਼ੁਰੂ ਕੀਤਾ ਉਸ ਗੱਲ ਦਾ ਵੀ ਵਿਰੋਧ ਹੋਇਆ ਅੱਜ ਭਗਵੰਤ ਮਾਨ ਜੀ ਨੇ ਇੱਕ ਨਵਾਂ ਕੰਮ ਕਰਤਾ ਕਿ ਬਾਬਾ ਬੰਦਾ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦੀ ਜੋ ਅ ਬੜਾ ਵੱਡਾ ਬਹੁਤ ਯਾਦਗਾਰ ਬਸ ਸਟੈਂਡ ਮੋਹੱਲੀ ਚ ਜਿਹੜਾ ਛੇ ਫੀਟ ਚਲਦਾ ਉੱਥੇ ਸੀਗਾ ਉਹਨੂੰ ਹਟਾ ਤਾ ਗਿਆ ਪਹਿਲਾਂ ਹੀ ਇਸ ਗੱਲ ਦਾ ਬੜਾ ਰੋਸ ਸੀ ਕਿ ਬਸ ਸਟੈਂਡ ਦੇ ਕਿੰਨੇ ਖਸਤੇ ਹਾਲਾਤ ਹੋ ਗਏ ਨੇ ਇਹ ਉਹ ਧਰਤੀ ਹੈ ਜਿੱਥੇ ਸ਼ਰੋਤਰੀ ਅਕਾਲੀ ਦਲ ਵੇਲੇ ਚੱਪੜਚੜੀ ਦੀ ਯਾਦਗਾਰ ਬਾਬਾ ਬੰਦਾ ਸਿੰਘ ਜੀ ਬਹਾਦਰ ਸਾਹਿਬ ਨੂੰ ਸਮਰਪਿਤ ਉਹ ਯਾਦਗਾਰ ਬਣੀ ਹੈ ਜਿਹਨੂੰ ਵੱਡੀ ਗਿਣਤੀ ਚ ਲੋਕ ਉੱਥੇ ਵੇਖਣ ਵੀ ਆਉਂਦੇ ਆ ਸਤਕਾਰ ਵੀ ਭੇਟ ਕਰਦੇ ਆ ਅੱਜ ਉਹਨਾਂ ਦੀ ਉਸ ਧਰਤੀ ਤੇ ਇੱਕ ਬੱਸ ਸਟੈਂਡ ਜਿੱਥੇ ਉਹਨਾਂ ਦੀ ਯਾਦਗਾਰ ਬਣੀ ਹੋਵੇ ਉਹਨਾਂ ਦਾ ਬੁੱਧ ਲੱਗਿਆ ਹੋਵੇ ਉਹਨੂੰ ਹਟਾਤਾ ਜਾਂਦਾ ਹੈ ਇਹ ਵਾਰ-ਵਾਰ ਜੋ ਅਟੈਕ ਕੀਤਾ ਜਾ ਰਿਹਾ ਹੈ ਸਿੱਖ ਕੌਮ ਤੇ ਇਹ ਕੋਈ ਬਰਦਾਸ਼ਤ ਨਹੀਂ ਕਰ ਸਕਦਾ ਇਹਦੇ ਨਾਲ ਜਿੱਥੇ ਸਾਰਿਆਂ ਦੇ ਹਿਰਦੇ ਵੀ ਬੜੇ ਦੁਖੀ ਹੋਏ ਆ ਔਰ ਤੁਹਾਨੂੰ ਜਿੱਥੇ ਮੈਂ ਇਸ ਐਕਸ਼ਨ ਨੂੰ ਕੰਡਮਨ ਕਰਦਾ ਹਾਂ ਔਰ ਸਰਕਾਰ ਨੂੰ immediately ਜਿੱਥੇ ਉਸ ਬਸ ਸਟੈਂਡ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ ਉੱਥੇ ਇਮੀਡੀਏਟਲੀ ਉਸ ਬੁੱਤ ਨੂੰ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦੇ ਬੁੱਤ ਨੂੰ ਉੱਥੇ ਰিস্টੋਰ ਕਰਨਾ ਚਾਹੀਦਾ ਨਹੀਂ ਤਾਂ ਮੈਂ ਸਮਝਾਂਗਾ ਕਿ ਸਰਕਾਰ ਨੂੰ ਕੋਈ ਇੱਕ ਗਿਣੀ ਮਿੱਠੀ ਸਾਜ਼ਿਸ਼ ਨਾਲੇ ਚੱਲ ਰਿਹਾ ਜਿਵੇਂ ਮੈਂ ਪਹਿਲਾਂ ਦੋ ਤਿੰਨ ਗੱਲਾਂ ਦੱਸੀਆਂ ਔਰ ਤੁਹਾਨੂੰ ਉਹ ਦਿਨ ਵੀ ਯਾਦ ਹੋਗਾ ਜਦੋਂ ਆਮ ਆਦਮੀ ਦੇ ਕਲੀਨਿਕ ਬਣੇ ਪੰਜ ਪਿਆਰਿਆਂ ਦੇ ਨੋ ਨੋ ਜਿਹੜੇ ਸਮਪਿਤ ਹਸਪਤਾਲ ਜਾਂ ਕਿੰਨੇ ਚੱਲਦੇ ਸਨ ਉਹਨਾਂ ਤੇ ਵੀ ਨਾ ਹਟਾਉਣ ਦੀ ਇੱਕ ਵਾਰੀ ਯਤਨ ਹੋਇਆ ਸੀ ਉਹਦਾ ਵੀ ਬੜਾ ਵੱਡਾ ਵਿਰੋਧ ਹੋਇਆ ਸੋ ਮੇਰਾ ਕਹਿਣ ਦਾ ਭਾਵ ਕਿ ਬਾਰ-ਬਾਰ ਭਗਵੰਤ ਮਾਨ ਵੱਲੋਂ ਇਹ ਜੇ ਯਤਨ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਜਦ ਉਹਨਾਂ ਦਾ ਵਿਰੋਧ ਹੁੰਦਾ ਤੇ ਫਿਰ ਇਹ ਯੂ-ਟਰਨ ਲੈਂਦੇ ਆ ਮੈਂ ਸਮਝਦਾ ਸਾਧ ਸੰਗਤ ਦੀ ਆਜ ਵੀ ਫੇਰ ਮੌਕਾ ਆਇਆ ਹੈ ਕਿ ਜੇ ਇਹ ਬਾਜਨਾ ਆਇਆ ਭਗਵੰਤ ਮਾਨ ਫਿਰ ਇਹਦਾ ਤਗੜੇ ਹੋ ਕੇ ਵਿਰੋਧ ਕਰਨਾ ਪੈਣਾ ਕਿ ਇਹਨੂੰ ਇਹ ਜੇ ਗਲਤ ਫੈਸਲੇ ਆਪ ਦਾ ਵਾਪਸ ਲਵੇ ਔਰ ਹਿਸਟਰੀ ਨੂੰ ਡਿਸਟੋਰਟ ਕਰਨ ਦੀ ਜਾਂ ਜਿਹੜੇ ਹਿਸਟੋਰੀਕਲ ਫੈਕਟਸ ਨੇ ਜਾਂ ਜਿਹੜੇ ਹਿਸਟੋਰੀਕਲ ਭਟੀਆਂ ਸਿੱਖ ਕੌਮ ਨਾਲ ਸੰਬੰਧਿਤ ਸ਼ਖਸੀਅਤਾਂ ਨੇ ਉਹਨਾਂ ਦੀ ਕੁਰਬਾਨੀ ਨੂੰ ਉਹਨਾਂ ਦੀ ਦੇਰ ਨੂੰ ਇਹ ਜਿਹੜਾ ਦਰਕਨਾੜ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਜੀ ਗਲਤੀ ਗੁਸਤਾਖੀ ਕੋਈ ਅੱਗੇ ਨਾ ਕਰ ਸਕੇ ਇਸ ਲਈ ਮੈਂ ਵੀ ਉਹਨਾਂ ਸਾਰੇ ਪ੍ਰਾਵਾਂ ਨਾਲ ਸਹਿਮਤ ਹੁੰਦਾ ਹੋਇਆ ਆਪਦੇ ਭਰਾਵਾਂ ਪੈਨਾ ਨਾਲ ਜਿਨ੍ਹਾਂ ਨੇ ਇਸ ਮੁੱਦੇ ਨੂੰ ਵੱਡੇ ਪੱਧਰ ਤੇ ਉਠਾਇਆ ਹੈ ਥੈਟ ਇਹ ਐਕਸ਼ਨ ਦੇ ਗੰਮਣ ਦੇ ਸੈਕਸ਼ਨ ਨੂੰ ਕੰਡੈਮਨਡ ਕਰਦਾ ਔਰ ਇਹ ਡਿਮਾਂਡ ਕਰਦਾ ਹੈ ਕਿ ਮੋਹਲੀ ਦੇ ਬੱਸ ਸਟੈਂਡ ਦੀ ਸੁੰਦਰਤਾ ਸਾਮ ਸੰਭਾਲ ਤੇ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦਾ ਬੁੱਤ ਵਾਪਸ ਉੱਥੇ ਲਗਾਇਆ ਜਾਵੇ ਔਰ ਬੜਾ ਮਾਨ ਸਤਕਾਰ ਦਿੱਤਾ ਜਾਵੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ